ਮਾਏ ਨੀ ਮੈਂ ਕੀਹਨੂੰ ਆਖਾਂ। ਮੈਂ ਉਸ ਸੌਗੀ ਮਾਹੌਲ ਵਿੱਚੋਂ ਨਿਕਲਣ ਲਈ ਜਿੰਮ ਦਾ ਬਹਾਨਾ ਬਣਾ ਕੇ ਘਰੋਂ ਨਿਕਲਣ ਦਾ ਸੋਚਿਆ, ਪਰ ਅਗਲੇ ਕਦਮ 'ਤੇ ਇੱਕ ਕੁਟਹਿਰਾ ਹੋਰ ਹੀ ਸੀ। ਦਰਵਾਜ਼ੇ ਨਿਕਲਦਿਆਂ ਹੀ ਚਾਚੀ ਜੀ ਦੇ ਬੋਲ ਕੰਨੀਂ ਪਏ, "ਮੂੰਹ ਨੀ ਵਜ੍ਹਾ ਨੀ ਨਖਰੇ ਪਰੀਆਂ ਵਾਲੇ, ਲੋਕ ਆਪਣੀ ਬੂਥੀ ਨਹੀਂ ਵੇਖਦੇ, ਅਗਲੇ ਦੇ ਸੋਨੇ ਵਿੱਚ ਮਿਲਾਵਟ ਪਰਖਦੇ ਆ।" ਮੈਂ ਆਪਣਿਆਂ ਦੇ ਫੁੱਲਾਂ ਤੋਂ ਜ਼ਖ਼ਮ ਖਾ ਕੇ ਪੱਥਰ ਬਣੀ ਸਾਂ, ਉਸ ਦੀ ਤਲਵਾਰ ਤੋੜ ਸਕਦੀ ਸਾਂ। ਮੈਂ ਉੱਚੀ-ਉੱਚੀ ਹੱਸੀ, "ਓ ਚਾਚੀ ਜੀ, ਤੁਹਾਨੂੰ ਕੀਹਨੇ ਕਹਿ ਤਾ ਕਿ ਸੋਨੇ ਵਿੱਚ ਕਦੇ ਕੋਈ ਮਿਲਾਵਟ ਨਹੀਂ ਹੁੰਦੀ? ਤੁਸੀਂ ਆਪਣੀ ਨੱਥ ਸੰਭਾਲੋ, ਕਿਤੇ ਇਹ ਨਾ ਹੋਵੇ ਕਿ ਖਰੇ ਖਰੇ ਸੋਨੇ ਦੇ ਭਾਰ ਨਾਲ ਤੁਹਾਡਾ ਨੱਕ ਹੀ ਚੀਰਿਆ ਜਾਵੇ।" ਚਾਚੀ ਜੀ ਮੇਰੇ ਇਸ ਦਿੱਤੇ ਹੋਏ ਕੜਕ ਜਵਾਬ 'ਤੇ ਨੱਕ ਬੁੱਲ੍ਹ ਕੱਢਦੀ, "ਦੇਖ ਕਿਵੇਂ ਭੌਂਕਦੀ ਆ," ਆਖ ਅੰਦਰ ਵੜ ਗਈ। ਮੈਨੂੰ ਉਸ ਉੱਤੇ ਫਿਰ ਹਾਸਾ ਆ ਗਿਆ। ਮੇਰੇ ਅੰਦਰ ਆਈ ਇਸ ਤਬਦੀਲੀ ਉੱਤੇ ਮੈਂ ਖ਼ੁਦ ਹੈਰਾਨ ਸਾਂ। ਹੋ ਸਕਦਾ ਹੈ ਕਿ ਇਹ ਉਹਨਾਂ ਤਿੰਨ ਦਿਨਾਂ ਦੇ ਸੇਵਰ ਕਰਕੇ ਆਈ ਹੋਵੇ ਜਾਂ ਫਿਰ ਕਿਸੇ ਹੋਰ ਵਜ੍ਹਾ ਕਰਕੇ ਆਈ ਹੋਵੇ, ਪਰ ਮੈਂ ਪੀੜ ਨੂੰ ਜਰਨ ਦਾ ਵੱਲ ਸਿੱਖਣ ਲੱਗ ਪਈ ਸਾਂ। ਉਹਨੀਂ ਦਿਨੀਂ ਮੈਂ ਸ਼ਿਵ ਬਟਾਲਵੀ ਦੀ ਇੱਕ ਸਤਰ ਅਕਸਰ ਗੁਣਗੁਣਾਉਂਦੀ ਸਾਂ। ਆ ਗਈ ਹੈ ਜਾਂਚ ਮੈਨੂੰ ਗ਼ਮ ਖਾਣ ਦੀ, ਹੌਲੀ-ਹੌਲੀ ਰੋ ਕੇ ਜੀ ਜੀਆ ਪਰਚਾਉਣ ਦੀ। ਉਸ ਸ਼ਾਮ ਜਦ ਮੈਂ ਜਿੰਮ ਤੋਂ ਵਾਪਸ ਮੁੜੀ ਤਾਂ ਘਰੇ ਇੱਕ ਹੋਰ ਮਹਿਮਾਨ ਆਇਆ ਹੋਇਆ ਸੀ, ਜੋ ਸਿਰਫ਼ ਨਾਂ ਦੀ ਹੀ ਆਸ਼ਾ ਸੀ, ਪਰ ਨਿਰਾਸ਼ਾ ਨਾਲ ਨਾਲ ਲਿਆਇਆ ਲਿਆਈ ਸੀ, ਨਿਰਾਸ਼ਾ ਨਾਲ ਭਰੀ ਹੋਈ ਸੀ। ਉਸ ਨੇ ਸਾਰੇ ਘਰ ਦੀ ਫਿਜ਼ਾ ਨੂੰ ਹੀ ਨਿਰਾਸ਼ਾ ਨਾਲ ਭਰ ਦਿੱਤਾ ਸੀ। ਆਸ਼ਾ, ਜਿਸ ਨੂੰ ਕਦੇ ਮੈਂ ਦੀਦੀ ਕਹਿੰਦੀ ਸਾਂ, ਪਰ ਉਸ ਦਿਨ ਦੀਦੀ ਕਹਿਣ ਨੂੰ ਮੇਰਾ ਮਨ ਹੀ ਨਹੀਂ ਕੀਤਾ ਸੀ। ਭਾਬੀ ਦੀ ਮਾਸੀ ਦੀ ਕੁੜੀ ਆਸ਼ਾ ਅਕਸਰ ਹੀ ਮਹੀਨੇ ਬਾਅਦ ਭਾਬੀ ਨੂੰ ਮਿਲਣ ਆਉਂਦੀ ਰਹਿੰਦੀ ਹੈ। ਭਾਵੇਂ ਲੋਕਲ ਹੈ, ਪਰ ਦੋ ਰਾਤਾਂ ਤਾਂ ਆਮ ਤੌਰ 'ਤੇ ਹੀ ਰੁਕ ਜਾਂਦੀ ਹੈ। ਬੇਟਾ-ਬੇਟੀ ਬਾਹਰ ਪੜ੍ਹਦੇ ਨੇ ਅਤੇ ਆਪ ਅੰਤਾਂ ਦੇ ਫੈਸ਼ਨ ਕਰਦੀ ਹੈ, ਪਰ ਰੂਹ ਨੂੰ ਸ਼ਿੰਗਾਰਨ ਭੁੱਲ ਜਾਂਦੀ ਹੈ। ਹੈ ਤਾਂ ਉਹ ਵੀ ਇੱਕ ਸ਼ਿੰਗਾਰੀ ਹੋਈ ਤੁਰਦੀ ਫਿਰਦੀ ਸੰਵੇਦਨਹੀਣ ਲਾਸ਼ ਹੀ ਹੈ, ਕਿਉਂਕਿ ਨਾ ਲਾਸ਼ 'ਤੇ ਕਿਸੇ ਦਾ ਕੋਈ ਅਸਰ ਹੁੰਦਾ ਹੈ ਅਤੇ ਨਾ ਹੀ ਉਸ 'ਤੇ ਹੋਵੇ।
ਬਸ ਆਪਣੀ ਪੰਜਾਹਾਂ ਤੋਂ ਉੱਪਰ ਅਣਵਿਆਹੁਤਾ ਨਨਾਣ ਨੂੰ ਹੀ ਭੰਡਦੀ ਰਹਿੰਦੀ ਹੈ। ਹਾਲਾਂਕਿ ਮੈਂ ਉਸਦੀ ਕਹਾਣੀ ਅਨੇਕਾਂ ਵਾਰ ਸੁਣੀ ਹੈ, ਪਰ ਇਸ ਵਾਰ ਤਾਂ ਮੈਂ ਖੁਦ ਹੀ ਇੱਕ ਕਹਾਣੀ ਬਣ ਗਈ ਸਾਂ। ਮੇਰੀ ਨਾ ਸੁਣਨ 'ਤੇ ਉਹ ਸਪੈਸ਼ਲ ਸਿਰਫ਼ ਭਾਬੀ ਜੀ ਨੂੰ ਇਸ ਬਾਰੇ ਹੀ ਮੱਤਾਂ ਦੇਣ ਆਈ ਹੋਈ ਸੀ। ਉਹ ਤਾਂ ਭਾਬੀ ਦੀ ਪੂਰੀ ਇੱਕ ਧਿਰ ਬਣੀ ਹੋਈ ਸੀ। ਵੈਸੇ ਮੈਨੂੰ ਉਸ ਨਾਲ ਹਮਦਰਦੀ ਵੀ ਹੈ, ਪਰ ਉਹ ਗਧੇ ਘੋੜੇ ਨੂੰ ਪਹਿਚਾਣਦੀ ਨਹੀਂ, ਸਗੋਂ ਇੱਕੋ ਰੱਸੇ ਹੀ ਬੰਨ੍ਹ ਦਿੰਦੀ ਹੈ। ਜਦ ਮੈਂ ਘਰੇ ਵੜੀ ਤਾਂ ਉਹ ਭਾਬੀ ਦਾ ਪੂਰੀ ਤਰ੍ਹਾਂ ਬ੍ਰੇਨ ਵਾਸ਼ ਕਰ ਰਹੀ ਸੀ। ਨੀਰੂ, ਤੈਨੂੰ ਨਹੀਂ ਪਤਾ, ਜੇ ਇਹ ਘਰ ਬੈਠੀ ਰਹੀ ਤਾਂ ਇਹਨੇ ਤੇਰਾ ਜੀਣਾ ਦੁੱਭਰ ਕਰ ਦੇਣਾ ਹੈ, ਮੇਰੇ ਆਲੀ ਵਾਂਗੂੰ। ਮੈਨੂੰ ਤਾਂ ਤੇਰੇ ਜੀਜੂ ਨੂੰ ਵੀ ਉਸ ਤੋਂ ਦੂਰ ਹੀ ਬੁਲਾਉਣਾ ਪੈਂਦਾ ਹੈ। ਉਸ ਦੀ ਮੈਨੂੰ ਮਾਰੀ ਆਵਾਜ਼ ਵੀ ਉਸ ਦੇ ਚੰਚਲ ਤੋਂ ਰੀਅਲ ਹੋ ਕੇ ਮੇਰੇ ਤੱਕ ਪਹੁੰਚਦੀ ਹੈ। ਮੈਂ ਤਾਂ ਕਦੇ ਤੇਰੇ ਜੀਜੂ ਨੂੰ ਜੱਫੀ ਤੱਕ ਵੀ ਨਹੀਂ ਪਾ ਸਕੀ। ਮੇਰੀ ਤਾਂ ਸਾਰੀ ਉਮਰ ਹੀ ਤੜਫਦੀ ਦੀ ਨਿਕਲ ਨਿਕਲੀ ਹੈ। ਜਿਉਂ ਹੀ ਮੈਂ ਇਹ ਗੱਲ ਸੁਣੀ ਤਾਂ ਮੈਂ ਵੀ ਤੜਫ ਕੇ ਰਹਿ ਗਈ। ਮੈਨੂੰ ਭਾਬੀ 'ਤੇ ਗੁੱਸਾ ਆ ਰਿਹਾ ਸੀ, ਕਿਉਂਕਿ ਉਹ ਇਹ ਸਭ ਕੁਝ ਚੁੱਪਚਾਪ ਸੁਣ ਰਹੀ ਸੀ। ਮੈਂ ਬਿਨਾਂ ਖੜਕਾ ਕੀਤਿਆਂ ਰਸੋਈ ਦੀ ਖਿੜਕੀ ਕੋਲੋਂ ਬਹਿ ਕੇ ਲੰਘੀ ਅਤੇ ਪੌੜੀਆਂ ਚੜ੍ਹ ਗਈ। ਮੇਰੇ ਦਿਮਾਗ ਵਿੱਚ ਹੁਣ ਆਸ਼ਾ ਨਾਂ ਦਾ ਭੂਤ ਵੜ ਗਿਆ ਸੀ। ਮੇਰਾ ਮਨ ਕਦੇ ਵੀ ਕਿਸੇ ਨੂੰ ਗਲਤ ਨਹੀਂ ਠਹਿਰਾਉਂਦਾ, ਪਰ ਮੇਰੀ ਉਹ ਰਾਤ ਆਸ਼ਾ ਦੀ ਕਹਾਣੀ ਵਿੱਚ ਵਿਚਰਦਿਆਂ ਲੰਘੀ। ਜਦੋਂ ਆਸ਼ਾ ਨੇ ਰਵੀ ਨਾਲ ਲਵ ਮੈਰਿਜ ਕਰਵਾਈ ਸੀ ਤਾਂ ਉਹ ਇਸ ਗੱਲ ਤੋਂ ਹੀ ਬੇਖਬਰ ਸੀ ਕਿ ਉਸ ਦੀ ਅਣਵਿਆਹੀ ਨਨਾਣ ਤੀਹਾਂ ਤੋਂ ਟੱਪ ਚੁੱਕੀ ਹੈ। ਉਸ ਨੂੰ ਤਾਂ ਚਾਅ ਸੀ ਕਿ ਨਨਾਣ ਦਾ ਵਿਆਹ ਹੱਥੀਂ ਕਰਾਂਗੀ, ਪਰ ਵਿਆਹ ਦੇ ਪਹਿਲੇ ਦਿਨ ਹੀ ਉਸ ਦਾ ਚਾਅ ਮਿੱਟੀ ਹੋ ਗਿਆ, ਜਦ ਉਸਨੇ ਰਵੀ ਨੂੰ ਆਸ਼ਾ ਦੇ ਕਮਰੇ ਵਿੱਚੋਂ ਬਾਹਰ ਕੱਢਿਆ ਅਤੇ ਕਿਹਾ, ਫੇਰਿਆਂ ਵਾਲੀ ਰਾਤ ਨੂੰ ਦੋਹਾਂ ਨੂੰ ਇਕੱਠਿਆਂ ਨਹੀਂ ਪੈਣ ਦੇਣਾ। ਆਸ਼ਾ ਇਸ ਗੱਲ ਨੂੰ ਘਰ ਦੀ ਰਸਮ ਸਮਝ ਕੇ ਚੁੱਪ ਕਰ ਗਈ ਅਤੇ ਰਾਤ ਨੂੰ ਉਸੇ ਨਨਾਣ ਦੇ ਘੁਰਾੜਿਆਂ ਦੀ ਆਵਾਜ਼ ਵਿੱਚ ਉਸਨੇ ਉੱਠਦੀ ਬਹਿੰਦੀ ਨੇ ਉਹ ਪਹਿਲੀ ਰਾਤ ਕੱਟੀ। ਰਵੀ ਆਪਣੀ ਵੱਡੀ ਭੈਣ ਨੂੰ ਮਾਂ ਵਾਂਗ ਪੂਜਦਾ ਤੇ ਉਸ ਤੋਂ ਅੱਖ ਦੀ ਸ਼ਰਮ ਨਹੀਂ ਮੰਨਦਾ। ਤਾਂ ਹੀ ਤਾਂ ਉਹ ਆਸ਼ਾ ਨਾਲ ਕੋਈ ਗੱਲ ਜਾਂ ਸ਼ਰਾਰਤ ਕਰਨ ਲਈ ਵੀ ਇਕਾਂਤ ਭਾਲਦਾ। ਇਸੇ ਤਲਾਸ਼ ਵਿੱਚ ਉਹ ਇੱਕ ਦੂਜੇ ਤੋਂ ਅਲੱਗ-ਅਲੱਗ ਮਹਿਸੂਸ ਕਰਨ ਲੱਗੇ। ਜੇਕਰ ਆਸ਼ਾ ਉਸ ਨੂੰ ਕੁਝ ਵੀ ਕਹਿੰਦੀ ਤਾਂ ਰਵੀ ਕੋਲ ਇੱਕੋ ਜਵਾਬ ਹੁੰਦਾ, "ਉਹ ਯਾਰ, ਭੈਣ ਸਾਹਮਣੇ ਹੁੰਦੀ ਆ, ਤੈਨੂੰ ਆਪਦੀ ਹੀ ਪਈ ਰਹਿੰਦੀ ਆ।" ਪਰ ਉਸਨੇ ਇਸ ਦਾ ਤੋੜ ਤਾਂ ਜ਼ਰੂਰ ਕੱਢਿਆ।
ਉਹ ਰੋਜ਼ ਸ਼ਾਮ ਨੂੰ ਮੰਦਰ ਜਾਣ ਦੇ ਬਹਾਨੇ ਕੁਝ ਸਮਾਂ ਕਿਸੇ ਪਾਰਕ ਦੇ ਕੋਨੇ ਵਿੱਚ ਬਿਤਾਉਂਦੇ ਸਨ, ਕਿਉਂਕਿ ਰਾਤ ਨੂੰ ਵੀ ਭੈਣ ਦਾ ਮੰਜਾ ਗੈਲਰੀ ਵਿੱਚ ਹੀ ਹੁੰਦਾ, ਜਿੱਥੇ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਸੀ। ਆਸ਼ਾ ਤਾਂ ਉੱਚੀ ਗੱਲ ਵੀ ਨਹੀਂ ਸੀ ਕਰ ਸਕਦੀ। ਉਸ ਨੂੰ ਆਪਣੀ ਨਨਾਣ ਵਿਉ ਲੱਗਦੀ ਸੀ, ਕਿਉਂਕਿ ਜਦ ਕਦੇ ਉਹ ਰਾਤ ਨੂੰ ਸੁਹਾਵਣੇ ਪਲਾਂ ਵਿੱਚ ਹੁੰਦੇ ਤਾਂ ਨਨਾਣ ਤਾਂ ਉੱਠ ਕੇ ਚਾਹ ਬਣਾਉਣ ਲੱਗੀ ਹੁੰਦੀ ਜਾਂ ਫਿਰ ਉਂਝ ਹੀ ਗੇੜੇ ਕੱਢਦੀ ਫਿਰਦੀ ਹੁੰਦੀ। ਆਸ਼ਾ ਨੇ ਆਪਣੀ ਨਨਾਣ ਦਾ ਵਿਆਹ ਕਰਨ ਦੇ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ। ਉਹ ਆਪਣੀ ਨਨਾਣ ਦੇ ਲਈ ਅਧੇੜ ਉਮਰ ਦੇ ਜਾਂ ਫਿਰ ਤਲਾਕਸ਼ੁਦਾ ਜਾਂ ਕੋਈ ਬੱਚੇ ਵਾਲਾ ਵੀ ਮਿਲ ਜੇ ਬਥੇਰੇ ਰਿਸ਼ਤੇ ਲੱਭੇ, ਉਸ ਤੋਂ ਦੋ ਚਾਰ ਸਾਲ ਛੋਟੇ ਵੀ, ਪਰ ਉਸ ਦੀ ਨਨਾਣ ਨੇ ਤਾਂ ਨੰਨਾ ਹੀ ਫੜਿਆ ਹੋਇਆ ਸੀ। ਕਦੇ ਉਸ ਨੂੰ ਸ਼ਕਲ ਨਾ ਪਸੰਦ ਹੁੰਦੀ, ਕਦੇ ਬੱਚਾ ਵੱਡੇ ਤੇ ਕਦੇ ਛੋਟੇ ਛੋਟਾ, ਲੱਖ ਨਗੋਚਾਂ ਕੱਢ ਕੇ ਉਹ ਹਰ ਰਿਸ਼ਤੇ ਤੋਂ ਭੱਜ ਜਾਂਦੀ। ਅੱਕ ਕੇ ਆਸ਼ਾ ਆਪਣੀ ਗ੍ਰਹਿਸਤੀ ਵੱਲ ਮੁੜੀ ਤਾਂ ਦੋ ਸਾਲ ਵਿੱਚ ਦੋ ਬੱਚੇ ਪੈਦਾ ਹੋ ਗਏ। ਉਹ ਆਪਣੇ ਆਪ ਵਿੱਚ ਹੀ ਰੁੱਝ ਗਈ। ਘਰ ਵਿੱਚ ਉਸਦੀ ਆਪਣੇ ਰਿਟਾਇਰਡ ਕਰਨਲ ਸਹੁਰੇ ਨਾਲ ਬਹੁਤ ਜ਼ਿਆਦਾ ਬਣਦੀ ਸੀ, ਜਿਸ ਕਰਕੇ ਉਹ ਨਨਾਣ ਦੀ ਕੜਵਾਹਟ ਨੂੰ ਭੁੱਲ ਜਾਂਦੀ ਅਤੇ ਆਪਣੇ ਸਹੁਰੇ ਦੀ ਦੇਖਭਾਲ ਵਿੱਚ ਹੀ ਲੱਗੀ ਰਹਿੰਦੀ, ਜਿਸ ਕਰਕੇ ਉਹ ਆਪਣੀ ਨਨਾਣ ਦੀ ਦਖਲਅੰਦਾਜ਼ੀ ਤੋਂ ਬਚੀ ਰਹਿੰਦੀ। ਇੱਕ ਉਸ ਦੀ ਕਿੜਕਿੜ ਅਤੇ ਦੂਜਾ ਆਪਣੀ ਜਠਾਣੀ ਕੋਲ ਉਸਦਾ ਆਉਣਾ-ਜਾਣਾ ਆਸ਼ਾ ਨੂੰ ਹਮੇਸ਼ਾ ਰੜਕਦਾ ਰਹਿੰਦਾ। ਉਸ ਨੂੰ ਲੱਗਦਾ ਕਿ ਸ਼ਾਇਦ ਉਹ ਆਸ਼ਾ ਦੀਆਂ ਹੀ ਚੁਗਲੀਆਂ ਉਸ ਕੋਲ ਕਰਦੀ ਰਹਿੰਦੀ ਹੈ ਅਤੇ ਜਠਾਣੀ ਨੂੰ ਅਤੇ ਉਸਦੇ ਬੱਚਿਆਂ ਨੂੰ ਵੱਧ ਪਿਆਰ ਕਰਦੀ, ਉਹਨਾਂ ਨੂੰ ਚੋਰੀ-ਚੋਰੀ ਚੀਜ਼ਾਂ ਲੈ ਕੇ ਦਿੰਦੀ ਹੈ, ਜਿਸ ਕਾਰਨ ਉਹ ਬੜੀ ਵਾਰ ਰਵੀ ਨਾਲ ਵੀ ਖਿਝ ਜਾਂਦੀ। ਉਹ ਵੀ ਹਰ ਵਾਰ ਸਿਰਫ਼ ਇੱਕੋ ਡਾਇਲਾਗ ਹੀ ਬੋਲਦੀ, ਮੈਂ ਤੁਹਾਡਾ ਘਰ ਸਾਂਭਦੀ ਹਾਂ, ਸਾਰੇ ਕੰਮ ਕਰਦੀ ਹਾਂ, ਨੌਕਰਾਣੀ ਬਣੀ ਰਹਿੰਦੀ ਹਾਂ, ਤੁਸੀਂ ਦੋ ਬੋਲ ਪਿਆਰ ਦੇ ਨਹੀਂ ਬੋਲ ਸਕਦੇ। ਮੈਨੂੰ ਆਸ਼ਾ ਦਾ ਇਹ ਸ਼ਿਕਵਾ ਜਾਇਜ਼ ਲੱਗਦਾ। ਪਰ ਇਹ ਵੀ ਤਾਂ ਜ਼ਰੂਰੀ ਨਹੀਂ ਕਿ ਪਿਆਰ ਬੋਲ ਕੇ ਹੀ ਦੱਸਿਆ ਜਾਵੇ, ਕਦਰ ਵਾਲੇ ਢੋਲ ਵਜਾਏ ਜਾਣ। ਇਹ ਸਭ ਤਾਂ ਮਹਿਸੂਸ ਕੀਤਾ ਜਾਣ ਵਾਲਾ ਹੁੰਦਾ ਹੈ। ਜਦ ਕਦੇ ਵੀ ਆਸ਼ਾ ਬਿਮਾਰ ਹੁੰਦੀ ਤਾਂ ਉਸ ਦੀ ਇਹੀ ਨਨਾਣ ਹੱਥਾਂ ਪੈਰਾਂ ਵਿੱਚ ਆ ਜਾਂਦੀ। ਉਸ ਦੇ ਲਈ ਕਦੇ ਕਾੜ੍ਹਾ ਬਣਾਉਂਦੀ, ਕਦੇ ਦਵਾਈ ਲੈ ਕੇ ਆਉਂਦੀ।
ਹਾਂ, ਇਹ ਠੀਕ ਹੈ ਕਿ ਉਹ ਬੜਬੋਲੀ ਹੈ ਅਤੇ ਖੁਦ ਨੂੰ ਭਰਾ ਦੀ ਬੜੀ ਫਿਕਰਮੰਦ ਸਮਝਦੀ ਹੈ। ਉਸ ਨੂੰ ਲੱਗਦਾ ਹੈ ਕਿ ਉਸ ਨੂੰ ਅੰਮਾ ਜਾਏ ਦੀ ਹਰ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ। ਉਹ ਰਵੀ ਦੀ ਤਲਾਸ਼ ਭਰੀ ਨਜ਼ਰ ਤੱਕ ਨੂੰ ਵੀ ਆਸ਼ਾ ਤੋਂ ਪਹਿਲਾਂ ਬੁੱਝ ਲੈਂਦੀ ਅਤੇ ਉਸ ਦਾ ਕੰਮ ਕਰ ਦਿੰਦੀ। ਜਿਵੇਂ ਕਿ ਉਹ ਅਕਸਰ ਹੀ ਨਹਾਉਣ ਲੱਗਾ ਤੌਲੀਆ ਭੁੱਲ ਜਾਂਦਾ, ਉਸ ਨੂੰ ਜਰਾਬਾਂ ਬੂਟਾਂ ਦੇ ਕੋਲ ਚਾਹੀਦੀਆਂ ਹੁੰਦੀਆਂ ਅਤੇ ਇਹ ਸਭ ਆਸ਼ਾ ਖੁਦ ਕਰਨ ਦਾ ਮੌਕਾ ਲੱਭਦੀ, ਜੋ ਉਸ ਦੀ ਨਨਾਣ ਦੇ ਕੋਲ ਸੀ। ਉਹ ਕਦੇ ਵੀ ਇਸ ਗੱਲ ਤੋਂ ਕੁਤਾਹੀ ਨਾ ਕਰਦੀ। ਆਸ਼ਾ ਨੂੰ ਇਹ ਸਭ ਦੀ ਰਿਆਸਤ ਵਿੱਚ ਘੁਸਪੈਠ ਵਰਗਾ ਲੱਗਦਾ। ਵੈਸੇ ਤਾਂ ਇਹਨਾਂ ਗੱਲਾਂ ਨੂੰ ਜੇ ਚਾਹੋ ਤਾਂ ਅੱਖੋਂ ਪਰਖੋਂ ਵੀ ਕਰ ਸਕਦੇ ਹਾਂ, ਪਰ ਅੱਜ ਉਹ ਇਹ ਸਭ ਵਧਾ ਚੜ੍ਹਾ ਕੇ ਨੀਰੂ ਭਾਬੀ ਨੂੰ ਦੱਸਦੀ ਹੋਈ ਉਸ ਦੇ ਭਵਿੱਖ ਬਾਰੇ ਕਰੀਬ-ਕਰੀਬ ਡਰਾ ਹੀ ਰਹੀ ਸੀ। ਇਸ ਸਾਰੀ ਚੁੱਕ ਦਾ ਨਤੀਜਾ ਸਵੇਰੇ ਸਾਰ ਹੀ ਮੇਰੇ ਸਾਹਮਣੇ ਆ ਗਿਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।